ਇਹ ਹੈ ਜੀ ਮੇਰਾ ਤਾਜ ਮਹਿਲ ਤੇ ਮੈਂ ਆ ਇਸ ਤਾਜ ਮਹਿਲ ਦੀ, ਉਰੇ ਆਓ, ਕੱਪੜੇ ਧੋਣ ਵਾਲੀ, ਭਾਂਡੇ ਧੋਣ ਵਾਲੀ, ਕੱਪੜੇ ਪ੍ਰੈਸ ਕਰਨ ਵਾਲੀ, ਝਾੜੂ ਲਾਉਣ ਵਾਲੀ, ਪੋਚਾ ਲਾਉਣ ਵਾਲੀ ਤੇ ਖਾਣਾ ਬਣਾਉਣ ਵਾਲੀ। ਦੋਸਤੋ, ਇਹ ਤਾਂ ਸੀਗਾ ਜੀ ਹਾਸਾ ਮਜ਼ਾਕ ਤੇ ਪ੍ਰਮਾਤਮਾ ਰੱਖੇ ਸੁੱਖ, ਐਸੇ ਤਰ੍ਹਾਂ ਹੱਸਦੇ ਵਸਦੇ ਘਰ ਰਹਿਣ ਤੇ ਆਪਾਂ ਕੰਮ ਕਰਦੇ ਰਹੀਏ। ਤੇ ਅੱਜ ਮੈਂ ਤੁਹਾਨੂੰ ਕਰਾਉਂਗੀ ਜੀ ਆਪਣੇ ਸਾਰੇ ਤਾਜ ਮਹਿਲ ਦੀ ਸੈਰ। ਤੇ ਬਹੁਤ ਸਾਰੇ ਦੋਸਤਾਂ ਦੇ ਕਮੈਂਟ ਆ ਰਹੇ ਸੀ ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਬਾਹਰਲਾ ਜਿਹੜਾ ਕਿ ਪੋਰਸ਼ਨ ਦਿਖਾਵਾਂਗੇ, ਜਿੱਥੇ ਆਪਣੀ ਮਤਲਬ ਕਿ ਰੋਜ਼ੀ ਰੋਟੀ ਜਿਹਦੇ ਆਧਾਰ ਤੇ ਚੱਲਦੀ ਹੁੰਦੀ ਆ। ਤੇ ਜਿਸ ਦਿਨ ਆਹ ਵਾਲੀ ਹਵੇਲੀ ਬਣਾਈ ਸੀ ਨਾ, ਤੇ ਸਾਡੇ ਮੰਮੀ ਕਹਿੰਦੇ ਹੁੰਦੇ ਸੀ ਵੀ ਬਹੁਤ ਹੀ ਜ਼ਿਆਦਾ ਵੱਡੀ ਜਿਹੜੀ ਕਿ ਹਵੇਲੀ ਐਵੇਂ ਹੀ ਵਾਲੀ ਆ, ਆਪਾਂ ਇਹਦਾ ਕੀ ਕਰਨਾ ਹਨਾ। ਤੇ ਪਰ ਹੁਣ ਇਹਦੇ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ ਇੰਨਾ ਲੋਹਾ ਇਕੱਠਾ ਹੋ ਗਿਆ, ਇੰਨੇ ਸੰਦ ਇਕੱਠੇ ਹੋ ਗਏ ਆ ਕਿ ਹੋਰ ਮਤਲਬ ਕਿ ਜੇ ਆਪਾਂ ਲਿਆਉਂਦੇ ਆ ਤਾਂ ਉਹ ਜਿਹੜੀ ਕਿ ਖਿਲਾਰਨ ਵਾਸਤੇ ਜਗ੍ਹਾ ਜਿਹੜੀ ਕਿ ਬਾਕੀ ਨਹੀਂ ਰਹੀ। ਤੇ ਬਹੁਤ ਵਧੀਆ ਲੱਗਦਾ ਵੀ ਸਾਰੀ ਹਵੇਲੀ ਆ ਜਿਹੜੀ ਕਿ ਭਰੀ ਹੋਈ ਹੈ। ਤੇ ਹਾਂਜੀ, ਇੱਧਰ ਆਪਣਾ ਬੂਮ ਖੜਾ ਹੋਇਆ ਜੀ, ਜਿਹਦੇ ਤੋਂ ਆਪਾਂ ਇੱਕ ਵਾਰੀ ਕੰਮ ਲੈ ਚੁੱਕੇ ਹਾਂ ਰੇਹ ਸਪਰੇਅ ਦਾ। ਤੇ ਹੁਣ ਇਹਨੂੰ ਧੋ ਸਵਾਰ ਕੇ ਜਿਹੜਾ ਕਿ ਆਪਾਂ ਇੱਧਰਲੇ ਪਾਸੇ ਖੜਾ ਕੀਤਾ ਹੋਇਆ। ਤੇ ਅੱਗੇ ਤੁਸੀਂ ਇਹਨੂੰ ਮਿੱਟੀ ਦੇ ਵਿੱਚ ਹੀ ਲਿਬੜਿਆ ਦੇਖਿਆ ਸੀ, ਤੇ ਹੁਣ ਧੋਣ ਤੋਂ ਬਾਅਦ ਤੁਸੀਂ ਦੇਖੋ ਕਿੰਨੀਆਂ ਜ਼ਿਆਦਾ ਜਿਹੜੀਆਂ ਕਿ ਚਮਕਾਂ ਮਾਰ ਰਿਹਾ ਤੇ ਪੂਰਾ ਨਵਾਂ ਨਕੋਰ ਹਨਾ, ਕਿੰਨਾ ਸੋਹਣਾ ਲੱਗ ਰਿਹਾ। ਤੇ ਇੱਧਰ ਆਪਣਾ ਜਿਹੜਾ ਟਰੈਕਟਰ ਜਿਹਦੇ ਨਾਲ ਆਪਾਂ ਕੱਦੂ ਕਰਦੇ ਹੁੰਦੇ ਸੀ ਝੋਨੇ ਦੇ ਵਿੱਚ, ਤੇ ਇਹਨੂੰ ਵੀ ਆਪਾਂ ਧੋ ਸਵਾਰ ਕੇ ਇੱਕ ਵਾਰੀ ਵੈਸੇ ਠੱਲ ਤਾਂ ਹੈਗਾ, ਪਰ ਇਹਦੀ ਜਿਹੜੀ ਕਿ ਸਰਵਿਸ ਅੱਜ ਕਰਾ ਕੇ ਲਿਆਉਣੀ ਆ, ਕਿਉਂਕਿ ਕਾਫੀ ਮਤਲਬ ਕਿ ਚੱਲਿਆ ਕੀਤਾ ਹਨਾ, ਤੇ ਹੁਣ ਇਹਦੀ ਵੀ ਸਾਰੀ ਵੀ ਵਿਚਲੀ ਸਰਵਿਸ ਵੀ ਹੋ ਜੂਗੀ ਤੇ ਜਿਹਦੇ ਨਾਲ ਕਾਫੀ ਟਾਈਮ ਫੇਰ ਜਿਹੜਾ ਕਿ ਟੱਪ ਜੂਗਾ। ਤੇ ਹੁਣ ਆਪਾਂ ਜਿਹੜਾ ਕਿ ਇੱਧਰਲੀ ਸਾਈਡ ਜਾਂਦੇ ਆ ਜੀ, ਤੇ ਇੱਧਰ ਆਪਣਾ ਖੜਿਆ ਜੀ ਬਲੈਰੋ ਕੈਂਪਰ। ਤੇ ਕਈ ਵਾਰੀ ਆਪਾਂ ਵੀਡੀਓ ਦੇ ਵਿੱਚ ਕਿਹਾ ਹੋਇਆ ਵੀ ਇਹਨੂੰ ਆਪਾਂ ਸੇਲ ਕਰਨਾ, ਕਿਉਂਕਿ ਆਪਾਂ ਜਿਹੜੀ ਕਿ ਹੁਣ ਨਵੀਂ ਗੱਡੀ ਬੁੱਕ ਕਰਾਉਣ ਜਾ ਰਹੇ ਹਾਂ ਤੇ ਇਹਨੂੰ ਆਪਾਂ ਇੱਕ ਵਾਰੀ ਸੇਲ ਕਰ ਦਾਂਗੇ, ਕਿਉਂਕਿ ਇੰਨੀਆਂ ਥਾਵਾਂ ਹੈ ਨਹੀਂ ਗਾ। ਵੈਸੇ ਮਤਲਬ ਕਿ ਮਸ਼ੀਨਰੀ ਜ਼ਿਆਦਾ ਹੋ ਗਈ ਤੇ ਜਿਹੜੀ ਸਪੇਸ ਥੋੜ੍ਹੀ ਜਿਹੀ ਘੱਟ ਗਈ ਹੈ, ਤੇ ਫਿਰ ਅਸੀਂ ਕਿਹਾ ਵੀ ਇੰਨੀਆਂ ਆਪਾਂ ਗੱਡੀਆਂ ਕੀ ਕਰਨੀਆਂ। ਤੇ ਆਜੋ ਤੁਹਾਨੂੰ ਮਾੜੀ ਜਿਹੀ ਝਲਕ ਵੀ ਮਰਾ ਦਿੰਦੇ ਹਾਂ ਸਾਡੇ ਕੈਂਪਰ ਦੀ। ਤੇ ਕੈਂਪਰ ਦੇ ਵਿੱਚ ਦੋਸਤੋ ਸਾਡੇ 'ਚ ਵੈਸੇ ਕੋਈ ਵੀ ਪ੍ਰੋਬਲਮ ਨਹੀਂ ਹੈਗੀ 1% ਵੀ, ਕਿਉਂਕਿ ਅਸੀਂ ਇਹਨੂੰ ਜਦੋਂ ਲਿਆ ਸੀਗਾ 3-4 ਸਾਲ ਹੋ ਗਏ ਆ, ਤੇ ਉਦੋਂ ਬਾਅਦ ਹੀ ਅਸੀਂ ਇਹਦੇ ਤੇ ਕਾਫੀ ਜ਼ਿਆਦਾ ਮਤਲਬ ਕਿ ਪੈਸਾ ਲਾਤਾ। ਤੇ ਜਿਹੜੇ ਟਾਇਰ ਨੇ ਉਹ ਅਸੀਂ ਜਿਹੜੇ ਕਿ ਨਵੇਂ ਪਵਾਏ ਹੋਏ ਆ, ਜਾਂ ਥੋੜ੍ਹਾ ਮੋਟਾ ਜਿਹੜਾ ਕਿ ਇਹਨੂੰ ਮੋਡੀਫਾਈ ਵੀ ਕੀਤਾ ਹੋਇਆ ਬੰਪਰ ਵਗੈਰਾ ਲਾ ਕੇ। ਤੇ ਵਿੱਚੋਂ ਵੀ ਜਿਹੜਾ ਕਿ ਇਹ ਬਿਲਕੁਲ ਐ ਸਾਫ਼ ਪਿਆ ਹੋਇਆ ਹੈਗਾ ਤੇ ਕਿਤੋਂ ਕੋਈ ਗਲਿਆ ਸੜਿਆ ਨਹੀਂ। ਤੇ ਵਿੱਚ ਜਿਹੜਾ ਕੋਈ ਏਸੀ ਵਗੈਰਾ ਸੀਗਾ ਉਹ ਵੀ ਅਸੀਂ ਸਾਰਾ ਕੁਝ ਨਵਾਂ ਹੀ ਲਾਇਆ ਹੋਇਆ ਹੈਗਾ। ਤੇ ਵੈਸੇ ਦਿਲ ਨਹੀਂ ਕਰਦਾ ਵੇਚਣ ਨੂੰ, ਪਰ ਹਜੇ ਸਲਾਹ ਜੀ ਬਣ ਰਹੀ ਆ ਵੀ ਵੀ ਸ਼ਾਇਦ ਅਸੀਂ ਸੇਲ ਇਹਨੂੰ ਕਰ ਦਾਂਗੇ। ਤੇ ਇੱਧਰਲੀ ਸਾਈਡ ਆਪਣੇ ਪਸ਼ੂ ਬੰਨੇ ਹੋਏ ਆ ਹਜੇ, ਕਿਉਂਕਿ ਹਜੇ ਬਾਹਰ ਗਰਮੀ ਆ ਤੇ ਜੇ ਥੋੜ੍ਹਾ ਜਿਹਾ ਮੌਸਮ ਠੰਡਾ ਹੋ ਜਾਊਗਾ ਤੇ ਉਦੋਂ ਹੀ ਜਿਹੜਾ ਕਿ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ। ਤੇ ਕੱਲ੍ਹ ਆਪਾਂ ਵੀਡੀਓ ਵੀ ਪਾਈ ਸੀ ਕੂਲਰ ਵਾਲੀ, ਜਿਹੜੇ ਕੂਲਰ ਦੇ ਵਿੱਚ ਹਨਾ ਆਪਾਂ ਸਾਰਾ ਸਿਸਟਮ ਲਾ ਕੇ ਤੇ ਬਾਹਰ ਬਹੁਤ ਹੀ ਆਰਾਮਦਾਰੀ ਦੇ ਨਾਲ ਜਿਹੜੇ ਕਿ ਆਪਣੇ ਪਸ਼ੂ ਜਿਹੜੇ ਬੈਠੇ ਹੋਏ ਆ। ਇੱਥੇ ਵੀ ਜਿਹੜੇ ਬਹੁਤ ਹੀ ਆਰਾਮ ਦੇ ਨਾਲ ਬੈਠੇ ਹੋਏ ਆ। ਉਸ ਤੋਂ ਮੇਨ ਗੱਲ, ਅਸੀਂ ਬਹੁਤ ਹੀ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਆ ਕਿ ਸਾਡੇ ਘਰ ਜਿਹੜੇ ਕਿ ਹਰ ਸਾਲ ਬਿੱਜੜੇ ਜਿਹੜੇ ਬਹੁਤ ਹੀ ਸਾਰੇ ਆਲ੍ਹਣੇ ਪਾ ਲੈਂਦੇ ਨੇ। ਇਸੇ ਤਰ੍ਹਾਂ ਹੀ ਸਾਡੇ ਬਾਹਰ ਵੀ ਦਰਖਤਾਂ ਦੇ ਉੱਪਰ ਪਾਏ ਹੋਏ ਆ ਤੇ ਇੱਥੇ ਵੀ ਬਹੁਤ ਸਾਰੇ ਪਾਏ ਹੋਏ ਆ। ਤੇ ਇਹਨਾਂ ਚੀਜ਼ਾਂ ਨੂੰ ਚਾਹੇ ਤੁਸੀਂ ਜਿੰਨਾ ਮਰਜ਼ੀ ਤੁਹਾਡੇ ਕੋਲੇ ਪੈਸਾ ਹੋਵੇ ਤੇ ਤੁਸੀਂ ਇਹਨਾਂ ਨੂੰ ਆਪਣੇ ਨਾਲ ਮਤਲਬ ਕਿ ਜ਼ਬਰਦਸਤੀ ਇਹਨਾਂ ਨੂੰ ਆਪਣੇ ਘਰੇ ਨਹੀਂ ਬੁਲਾ ਸਕਦੇ। ਜਿੱਥੇ ਇਹਨਾਂ ਨੇ ਆਉਣਾ ਨਾ, ਆਪਦੀ ਮਰਜ਼ੀ ਨਾਲ ਹੀ ਆਉਣਾ। ਤੇ ਹਾਂਜੀ, ਇੱਧਰ ਆਪਣਾ ਵੱਡਾ ਜੌਨ ਡੀਅਰ ਜਿਹੜਾ ਕਿ ਆਪਾਂ ਧੋ ਸਵਾਰ ਕੇ ਇੱਥੇ ਜਿਹੜਾ ਕਿ ਠੱਲਤਾ, ਤੇ ਹੁਣ ਜਦੋਂ ਝੋਨਾ ਪੱਕੂਗਾ ਫਿਰ ਆਪਾਂ ਇਹਨੂੰ ਮੰਡੀ 'ਚ ਲਿਜਾਣ ਵਾਸਤੇ ਉਦੋਂ ਹੀ ਆਪਾਂ ਇਹਨੂੰ ਬਾਹਰ ਕੱਢਾਂਗੇ। ਤੇ ਹੁਣ ਆਪਾਂ ਚੱਲਦੇ ਆ ਜੀ ਅੰਦਰ, ਤੇ ਅੰਦਰ ਸਾਡੇ ਦਾਦੀ ਤੇ ਜੈਸਵੀਕ ਜਿਹੜਾ ਕਿ ਬੈਠੇ ਹੋਏ ਆ ਤੇ ਉਹਨਾਂ ਨੂੰ ਅਸੀਂ ਕਹਿੰਦੇ ਆ ਵੀ ਤੁਸੀਂ ਬਿਲਕੁਲ ਵੀ ਬਾਹਰ ਨਾ ਨਿਕਲਿਆ ਕਰੋ, ਬਸ ਅੰਦਰ ਹੀ ਬੈਠੇ ਰਿਹਾ ਕਰੋ, ਕਿਉਂਕਿ ਗਰਮੀ 4-5 ਦਿਨਾਂ ਦੀ ਤਾਂ ਬਹੁਤ ਹੀ ਜ਼ਿਆਦਾ ਪੈ ਰਹੀ ਆ। ਤੇ ਇਹ ਹੈਗੀ ਆ ਜੀ ਆਪਣੀ ਲੌਬੀ ਖੁੱਲੀ ਡੁੱਲੀ। ਤੇ ਹੁਣ ਆਪਣੇ ਇੱਧਰ ਹੈਗੀ ਆ ਜੀ ਕਿਚਨ, ਜਿੱਥੇ ਕਿ ਆਪਾਂ ਬਹੁਤ ਹੀ ਘੱਟ ਜਿਹੜਾ ਕੰਮ ਕਰਦੇ ਹੁੰਨੇ ਆ। ਹਾਂਜੀ, ਤੇ ਇਹ ਆਪਣੀ ਇੱਕ ਆਪਾਂ ਇੱਕ ਸਟੂਡੀਓ ਦੀ ਤਰ੍ਹਾਂ ਇੱਕ ਸਟੂਡੀਓ ਬਣਾਉਣਾ ਚਾਹਿਆ ਸੀਗਾ ਤੇ ਆਪਾਂ ਇੱਥੇ ਵੀਡੀਓਜ਼ ਜਿਹੜੀਆਂ ਬਣਾਉਂਦੇ ਹੁੰਦੇ ਆ। ਤੇ ਇੱਧਰ ਆਪਣੇ ਦੋ ਪਲੇ ਬਟਨ ਵੀ ਪਏ ਹੋਏ ਆ ਤੇ ਇੱਧਰ ਆਪਾਂ ਆਪਣਾ ਨਾਮ ਲਿਖਾ ਕੇ ਚੈਨਲ ਦਾ ਤੇ ਪੂਰਾ ਵਧੀਆ ਮਤਲਬ ਕਿ ਤਿਆਰ ਕਰਵਾਈ ਸੀਗੀ। ਤੇ ਇੱਥੇ ਵੀ ਤੁਸੀਂ ਵੀਡੀਓਜ਼ ਦੇਖਦੇ ਹੁੰਦੇ ਆ। ਤੇ ਬਹੁਤ ਸਾਰੇ ਦੋਸਤ ਇਹ ਵੀ ਕਹਿੰਦੇ ਆ ਵੀ ਤੁਸੀਂ ਕਰਟਨ ਲਵਾਏ ਆ ਜਾਂ ਤੁਸੀਂ ਜਿਹੜਾ ਕਿ ਏਸੀ ਲਵਾਇਆ ਹੋਇਆ। ਇਹਨੂੰ ਆਪਾਂ ਜਿਹੜਾ ਕਿ ਕਿਚਨ ਤੇ ਨਾਲੇ ਆਪਾਂ ਸਟੂਡੀਓ ਦੋ ਤਰ੍ਹਾਂ ਜਿਹੜਾ ਕਿ ਬਣਾਇਆ ਹੋਇਆ ਹੈਗਾ। ਤੇ ਇੱਧਰ ਆ ਗਿਆ ਜੀ ਆਪਣਾ ਡਰਾਇੰਗ ਰੂਮ, ਤੇ ਡਰਾਇੰਗ ਰੂਮ ਵੀ ਤੁਸੀਂ ਦੇਖ ਹੀ ਸਕਦੇ ਹੋ ਜਿਹੜਾ ਕਿ ਖੁੱਲ੍ਹਾ ਡੁੱਲਾ ਹੈਗਾ। ਤੇ ਜਦੋਂ ਹੀ ਆਪਣੇ ਗੈਸਟ ਆਉਂਦੇ ਨੇ ਤੇ ਇਹ ਇੱਕ ਤਰ੍ਹਾਂ ਦਾ ਗੈਸਟ ਰੂਮ ਵੀ ਇਹਨੂੰ ਕਹਿ ਸਕਦੇ ਹਾਂ ਆਪਾਂ। ਤੇ ਕਈ ਦੋਸਤ ਇਹ ਵੀ ਕਹਿੰਦੇ ਆ ਵੀ ਤੁਸੀਂ ਜਿਹੜੀਆਂ ਸੋਫੇ ਦੇ ਨਾਲ ਬੈੱਡ ਲਾਇਆ ਹੋਇਆ, ਤੇ ਬਸ ਪਿੰਡਾਂ ਦੇ ਵਿੱਚ ਤਾਂ ਜਿਵੇਂ ਲੋਟ ਆਉਂਦਾ ਉਵੇਂ ਹੀ ਅਗਲਾ ਕਰ ਲੈਂਦਾ ਹੈਗਾ। ਕੋਈ ਸਪੈਸ਼ਲ ਆਪਣੇ ਐਵੇਂ ਨਹੀਂ ਹੁੰਦੇ ਵੀ ਆਹ ਰੂਮ ਇਹਨਾਂ ਦਾ ਹੀ ਆ ਜਾਂ ਇੱਦਾਂ, ਹਨਾ। ਤੇ ਹੁਣ ਆਪਾਂ ਜਾਂਦੇ ਹਾਂ ਜੀ ਉੱਧਰ ਮੰਮੀ ਵਾਲੇ ਕਮਰੇ ਦੇ ਵਿੱਚ। ਇੱਕ ਸਾਡਾ ਬੈੱਡਰੂਮ ਇੱਧਰ ਹੈ ਤੇ ਆਹ ਹੋ ਗਿਆ ਜੀ ਵਾਸ਼ਰੂਮ, ਤੇ ਇੱਧਰ ਮੰਮੀ ਦਾ ਕਮਰਾ, ਜਿੱਥੇ ਕਿ ਸਾਰਾ ਦਿਨ ਇੱਥੇ ਬੈਠੇ ਰਹਿੰਦੇ ਆ, ਕਿਉਂਕਿ ਇੱਥੇ ਜਿਹੜਾ ਏਸੀ ਵਗੈਰਾ ਚੱਲਦਾ ਹੈਗਾ। ਤੇ ਇੱਧਰ ਸਾਡੇ ਬੀਬੀ ਬੈਠੇ ਹੋਏ ਨੇ ਤੇ ਬੀਬੀ ਸਾਡੇ ਜਿਹੜੇ ਕਿ ਵਿਹਲੇ ਨਹੀਂ ਬਹਿੰਦੇ। ਇਹ ਕਹਿੰਦੇ ਮੈਨੂੰ ਤੁਸੀਂ ਸਬਜ਼ੀ ਫੜਾਇਆ ਕਰੋ, ਮੈਂ ਅੰਦਰ ਬੈਠੀ ਕੀ ਕਰਦੀ ਆ, ਮੈਨੂੰ ਸਬਜ਼ੀ ਦੇ ਜਿਆ ਕਰੋ, ਮੈਨੂੰ ਜਿਹੜੇ ਕਿ ਕੱਪੜੇ ਦੇ ਜਿਆ ਕਰੋ। ਤੈਅ ਮਾਰਨ ਵਾਸਤੇ ਬਜ਼ੁਰਗਾਂ ਨੂੰ ਹੁੰਦਾ ਹਨਾ ਵੀ ਅਸੀਂ ਵਿਹਲੇ ਕੀ ਬੈਠਣਾ। ਤੇ ਬੀਬੀ ਜਿਹੜਾ ਕਿ ਸਬਜ਼ੀ ਕੱਟ ਰਹੇ ਆ, ਤੇ ਬੀਬੀ ਵੇਖ ਕੱਦੂ ਕਿੱਡਾ ਵੱਡਾ ਹੋ ਗਿਆ ਹਨਾ।
ਤੇ ਹਾਂਜੀ, ਹੁਣ ਆਪਾਂ ਜਾਂਦੇ ਹਾਂ ਜੀ ਫੇਰ ਬਾਹਰ। ਤੇ ਬਾਹਰ ਆਪਾਂ ਜਿਹੜਾ ਕਿ ਗੰਨੇ ਦਾ ਜੂਸ ਬਣਾਉਣਾ ਸੀਗਾ ਤੇ ਉਹਦੇ ਆਪਾਂ ਮਸ਼ੀਨ ਦਾ ਜਿਹੜਾ ਸਾਰਾ ਸੈਟਅਪ ਕਰਕੇ ਰੱਖਿਆ ਹੋਇਆ। ਤੇ ਜਿਹੜੇ ਕਿ ਕਿਉਂਕਿ ਗਰਮੀ ਇੰਨੀ ਜ਼ਿਆਦਾ ਤੇ ਫਿਰ ਇਸ ਟਾਈਮ ਜਿਹੜਾ ਕਿ ਅਸੀਂ ਗੰਨੇ ਦਾ ਜੂਸ ਬਣਾ ਲੈਂਦੇ ਹੁੰਦੇ ਹਾਂ ਤੇ ਥੋੜ੍ਹੀ ਜਿਹੀ ਡਾਈਟਿੰਗ ਵੀ ਹੋ ਜਾਂਦੀ ਆ। ਤੇ ਰਾਤ ਨੂੰ ਰੋਟੀ ਰਾਟੀ ਨਹੀਂ ਖਾਈਦੀ ਕਿਉਂਕਿ ਜੂਸ ਆ ਜਿਹੜਾ ਕਿ ਇੰਨਾ ਜ਼ਿਆਦਾ ਹੈਵੀ ਹੁੰਦਾ। ਤੇ ਬਹੁਤ ਹੀ ਮੌਜਾਂ ਲੱਗੀਆਂ ਹੋਈਆਂ ਇਸ ਮਸ਼ੀਨ ਦੀਆਂ ਵੀ। ਤੇ ਪਰ ਇਹਦੇ ਵਿੱਚ ਜਿਹੜੇ ਕੀ ਆ ਗੰਨੇ ਜ਼ਿਆਦਾ ਮੋਟੇ ਸੀਗੇ ਤੇ ਇਹਨਾਂ ਨੂੰ ਪਹਿਲਾਂ ਟੁਕੜੇ ਕਰਨੇ ਪੈਂਦੇ ਆ ਤੇ ਮੈਂ ਥੋੜ੍ਹੇ ਜਿਹੇ ਟੁਕੜੇ ਕਰਕੇ ਪਹਿਲਾਂ ਰੱਖੇ ਹੋਏ ਆ। ਤੇ ਹਾਂਜੀ, ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ। ਤੇ ਜੇ ਵਧੀਆ ਲੱਗਿਆ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਬਹੁਤ ਸਾਰੇ ਭੈਣ ਭਰਾਵਾਂ ਦੇ ਮੈਸੇਜ ਆ ਰਹੇ ਸੀ ਕਿਉਂਕਿ ਕਈਆਂ ਨੇ ਵਲੌਗ ਪਿਛਲੇ ਦੇਖੇ ਹੁੰਦੇ ਆ, ਕਈਆਂ ਨੇ ਨਹੀਂ ਦੇਖੇ ਹੁੰਦੇ, ਤੇ ਉਹ ਕਹਿੰਦੇ ਸੀ ਵੀ ਤੁਸੀਂ ਆਪਣੇ ਘਰ ਦੀ ਸੈਰ ਸਾਨੂੰ ਕਰਵਾਓ, ਤੇ ਉਹਨਾਂ ਵਾਸਤੇ ਆਪਾਂ ਇਹ ਵਲੌਗ ਬਣਾਇਆ। ਵਧੀਆ ਲੱਗੇ ਤਾਂ ਕਮੈਂਟ ਜ਼ਰੂਰ ਕਰਿਓ। Thank you ਜੀ।